ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਇੱਕ ਹੋਰ ਟਰਾਲੀ, ਝਲੂਰ ਵਾਲੇ ਵੀਰਾਂ ਦੀ ਬਣੀ ਹੋਈ ਟਰਾਲੀ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਡਬਲ ਟਾਇਰ ਟਰਾਲੀ, ਉੱਨੀ ਕੁਇੰਟਲ ਦੇ ਲਗਭਗ weight trolley ਦਾ ਜੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜਿੱਕ ਲੱਗਿਆ ਹੋਇਆ, ਬਿਲਕੁਲ ਨਵੀਂ ਟਰਾਲੀ, ਦੋ ਹਜ਼ਾਰ ਚੌਵੀ ਮਾਡਲ, ਦਸ ਨਟੀ ਜੋ ਕਿ ਹੱਬ ਟਰਾਲੀ ਦੇ, ਹਜ਼ਾਰ ਵੀਹ ਦੇ ਟਾਇਰ, ਵਧੀਆ ਹਾਲਤ ਦੇ ਵਿੱਚ ਟਾਇਰ ਪਏ ਨੇ। ਤੇ ਜੋ ਵੀ ਕਿਸਾਨ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਵੀਰ ਦੇ ਨਾਲ ਕੰਟੈਕਟ ਕਰ ਸਕਦੇ ਹੋ। Contact no. ਜੋ ਕਿ ਵੀਡੀਓ ਥੱਲੇ ਦਿੱਤਾ ਹੋਇਆ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਟਰਾਲੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਡਿਮਾਂਡ ਰੱਖੀ ਗਈ ਹੈ ਇੱਕ ਸੱਤਰ, ਬਾਕੀ ਤੁਸੀਂ ਵੀਰ ਦੇ ਨਾਲ ਕੰਟੈਕਟ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ ਹੈਵੀ ਟਰਾਲੀ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਝਲੂਰ ਵਾਲੇ ਜੋ ਕਿ ਵੀਰਾਂ ਦੀ ਟਰਾਲੀ ਬਣੀ ਹੋਈ ਆ, ਜਿੱਕ ਲੱਗਿਆ ਹੋਇਆ, ਡਬਲ ਟਾਇਰ ਟਰਾਲੀ, ਦਸ ਨਟੀ ਹੱਬ, ਵਿੱਡਾਂ ਦੇ ਸਮੇਤ, ਗਿਆਰਾਂ ਸਾਢੇ ਛੇ ਟਰਾਲੀ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਧੰਨਵਾਦ ਜੀ।